Aduwal near Nalagarh Himachal ਦੇ ਵਿੱਚ ਇਹ ਕੁਸ਼ਤੀ ਦੰਗਲ ਕੱਲ੍ਹ ਕਰਵਾਇਆ ਗਿਆ, ਜਿਹਦੇ ਵਿੱਚ jonty Gujjar ਔਰ ਸਦਾਮ, ਛੋਟੇ ਸਦਾਮ ਦੇ ਵਿੱਚ ਇਹ ਬਹੁਤ ਸ਼ਾਨਦਾਰ ਕੁਸ਼ਤੀ ਹੋਈ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਤੋਂ ਕਾਫੀ ਕੁਸ਼ਤੀਆਂ jonty Gujjar ਔਰ ਛੋਟੇ ਸਦਾਮ ਦੇ ਵਿਚਕਾਰ ਹੋਈਆਂ ਨੇ ਔਰ ਉਹ ਕੁਸ਼ਤੀਆਂ ਦੇ ਵਿੱਚੋਂ ਇੱਕ ਦੋ ਕੁਸ਼ਤੀਆਂ ਬਰਾਬਰ ਤੇ ਛੁੱਟੀਆਂ ਨੇ, ਇੱਕ ਦੋ ਕੁਸ਼ਤੀਆਂ jonty Gujjar ਨੇ ਮਾਰੀਆਂ ਨੇ। ਪਰ ਆਹ ਕੁਸ਼ਤੀ ਦਾ ਅੱਜ ਦੇਖਦੇ ਹਾਂ ਕੀ ਬਣਦਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਦੰਗਲ ਕਮੇਟੀਆਂ ਦੀ ਪਹਿਲੀ ਪਸੰਦ ਬਣ ਚੁੱਕੇ ਨੇ ਇਹ ਨੌਜਵਾਨ ਛੋਟਾ ਸਦਾਮ ਤੇ ਆਪਣਾ jonty Gujjar. ਇਸੇ ਤਰ੍ਹਾਂ ਹੀ ਛੋਟਾ ਸਦਾਮ ਤੇ ਬਾਲੂ ਬੋੜਕੇ ਮਹਾਰਾਸ਼ਟਰ। ਜਿੱਥੇ ਜਿੱਥੇ ਵੀ ਇਹ ਦੰਗਲ ਹੁੰਦਾ ਤਾਂ ਕੋਸ਼ਿਸ਼ ਦੰਗਲ ਕਮੇਟੀਆਂ ਇਹੀ ਕਰਦੀਆਂ ਨੇ ਕਿ ਛੋਟੇ ਸਦਾਮ ਦੀ ਜਾਂ ਤਾਂ ਕੁਸ਼ਤੀ ਬਾਲੂ ਬੋੜਕੇ ਨਾਲ ਹੋਵੇ ਜਾਂ jonty Gujjar ਨਾਲ ਹੋਵੇ, ਕਿਉਂਕਿ ਇਹ ਤਿੰਨਾਂ ਦੀ ਜਿਹੜੀ ਹੈ ਤਿਕੜੀ ਬਹੁਤ ਧਮਾਲ ਮਚਾ ਰਹੀ ਹੈ, ਤਿਰਦੇਵ ਬਣ ਗਏ ਨੇ। ਦਰਸ਼ਕ ਇਹਨਾਂ ਨੂੰ ਦੇਖਣ ਜਾਂਦੇ ਨੇ ਔਰ ਬਹੁਤ ਮਜ਼ਾ ਆਉਂਦਾ, ਆਨੰਦ ਉਠਾਉਂਦੇ ਨੇ, ਕਿਉਂਕਿ ਇਹ ਕੁਸ਼ਤੀ ਬਹੁਤ ਸਾਫ਼ ਸੁਥਰੀ ਔਰ ਤੇਜ਼ ਲੜਦੇ ਨੇ।
पहलवान शक्ति पैक 72 जड़ी बूटियों व भस्मों से तैयार पहलवान शक्ति पैक, जो भी खाए बलवान हो जाए, पहलवान हो जाए। आज ही ऑर्डर कीजिए।
ਬਹੁਤ ਮਜ਼ਾ ਆਉਂਦਾ ਦਰਸ਼ਕਾਂ ਨੂੰ, ਇਸ ਕਰਕੇ ਕਮੇਟੀਆਂ ਦੀ ਪਹਿਲੀ ਪਸੰਦ ਬਣ ਗਏ ਨੇ ਇਹ। ਸੋ ਇਹਦੇ ਵਿੱਚ ਇੱਕ ਹੋਰ ਦੇਖਣ ਨੂੰ ਮਿਲਿਆ ਕਿ ਛੋਟਾ ਸਦਾਮ ਹਮੇਸ਼ਾ ਬਾਲੂ ਬੋੜਕੇ 'ਤੇ ਭਾਰੀ ਰਿਹਾ, ਜਾਂ ਤਾਂ ਬਾਲੂ ਬੋੜਕੇ ਕੁਸ਼ਤੀ ਛੱਡ ਕੇ ਮੈਦਾਨ ਵਿੱਚ ਆਏ ਹੀ ਨਹੀਂ, ਜਾਂ ਸੱਟ ਦਾ ਕੋਈ ਹਵਾਲਾ ਹੋ ਗਿਆ ਅਤੇ ਇੱਕ ਦੋ ਵਾਰੀ ਕਲੀਨ ਚਿੱਟ ਵੀ ਕਰਿਆ ਇਹਨਾਂ ਨੇ ਛੋਟੇ ਸਦਾਮ ਨੇ ਬਾਲੂ ਬੋੜਕੇ ਨੂੰ। jonty Gujjar ਔਰ ਸਦਾਮ ਦੀ ਜੋੜੀ ਦਾ ਹਾਲ ਹੈ ਕਿ ਜਿੱਥੇ ਜਿੱਥੇ ਵੀ ਕੁਸ਼ਤੀ ਹੋਈ ਹੈ ਉੱਥੇ ਉੱਥੇ ਹੀ jonty Gujjar ਸਦਾਮ 'ਤੇ ਹੈਵੀ ਰਹੇ ਨੇ। ਔਰ ਅੱਜ ਦੀ ਕੁਸ਼ਤੀ ਦੇ ਵਿੱਚ ਵੀ ਦੋਸਤੋ ਲੋ ਇਹੀ ਹਿਸਾਬ ਕਿਤਾਬ ਹੈ ਕਿ ਇਹ ਕੁਸ਼ਤੀ ਜਦੋਂ 20 ਮਿੰਟ ਦੇ ਵਿੱਚ ਸਿਰੇ ਨਹੀਂ ਚੜ੍ਹੀ, ਪ੍ਰਵਾਨ ਨਹੀਂ ਚੜ੍ਹੀ, ਮੁਕੰਮਲ ਨਹੀਂ ਹੋਈ, ਤਾਂ ਫਿਰ ਦੰਗਲ ਕਮੇਟੀ ਨੇ ਇਹ ਕੁਸ਼ਤੀ ਪੁਆਇੰਟ ਦੇ ਆਧਾਰ 'ਤੇ ਕਰਾਤੀ। ਸੋ ਪੁਆਇੰਟ 'ਤੇ ਕੁਸ਼ਤੀ ਇਹ ਚੱਲ ਰਹੀ ਹੈ। ਸੋ ਪੁਆਇੰਟ ਦੇ ਵਿੱਚ ਕੌਣ ਜੇ ਬਾਜੀ ਮਾਰਦਾ, ਕੌਣ ਜਿੱਤਦਾ, ਕੌਣ ਹਾਰਦਾ। ਔਰ ਇਹਨਾਂ ਦੋਨਾਂ ਨੇ ਬਰਾਬਰ ਦੀ ਕੁਸ਼ਤੀ ਲੜੀ 20 ਮਿੰਟ, 20 ਮਿੰਟ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਹੁਣ ਇਹ ਪੁਆਇੰਟ 'ਤੇ ਕੁਸ਼ਤੀ ਗਈ ਤਾਂ ਇੱਕ ਵਾਰ ਫਿਰ jonty Gujjar ਨੇ ਬਾਜੀ ਮਾਰਤੀ। ਇਸ ਕੁਸ਼ਤੀ ਦੇ ਵਿੱਚ ਵੀ 20 ਮਿੰਟ jonty Gujjar ਜ਼ਿਆਦਾਤਰ ਹੈਵੀ ਰਹੇ ਔਰ ਸਦਾਮ, ਛੋਟੇ ਸਦਾਮ ਨੂੰ ਕਈ ਵਾਰੀ ਧੱਕ ਕੇ ਮੈਦਾਨ 'ਚੋਂ ਬਾਹਰ ਸੁੱਟਿਆ। ਸੋ ਛੋਟੇ ਸਦਾਮ ਨੇ ਕਈ ਮੂਵਮੈਂਟ ਵਧੀਆ ਬਣਾਏ ਔਰ ਵਧੀਆ ਲੜਿਆ। ਕੁਸ਼ਤੀ ਬਰਾਬਰ ਦੀ ਸੀ, ਬਹੁਤ ਮਜ਼ਾ ਆਇਆ ਦੇਖਣ ਨੂੰ, ਸਾਰਾ ਕੁਝ ਸਹੀ ਸੀ, ਓਕੇ ਸੀ, ਪਰ ਇਹਦੇ ਵਿੱਚ ਹੀ ਟਾਈਮ ਪੂਰਾ ਹੋ ਜਾਂਦਾ, 20 ਮਿੰਟ ਪੂਰੇ ਲੰਘ ਗਏ, ਕੁਸ਼ਤੀ ਦਾ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਕੁਸ਼ਤੀ ਗਈ ਆ ਪੁਆਇੰਟ 'ਤੇ, ਹੁਣ ਦੇਖੋ ਕੀ ਬਣਦਾ। ਕੁੰਡੀਆਂ ਦੇ ਸਿੰਗ ਫਸ ਗਏ ਨੇ, ਹੁਣ ਇੱਥੇ ਇੱਕ ਸਕਿੰਟ ਦੇ ਵਿੱਚ ਹੀ ਪਾਸਾ ਪਲਟ ਜਾਣਾ। ਕਿੰਨੇ ਪਹਿਲਾਂ ਕੁਸ਼ਤੀ ਵਧੀਆ ਲੜੀ ਔਰ ਕਿੰਨੇ ਮਾੜੀ ਲੜੀ, ਇਹ ਸਾਰਾ ਕੁਝ ਭੁੱਲ ਜਾਣਾ ਦਰਸ਼ਕਾਂ ਨੇ। ਹੁਣ ਰਿਜ਼ਲਟ ਆਉਣ ਵਾਲਾ। ਸੋ ਪੁਆਇੰਟ ਦੇ ਆਧਾਰ 'ਤੇ 5 ਮਿੰਟ ਦਾ ਸਮਾਂ ਦੇ ਕੇ ਕੁਸ਼ਤੀ ਆਰੰਭ ਹੋ ਗਈ ਹੈ। ਸੋ ਦੋਸਤੋ ਹੁਣ ਦੇਖਦੇ ਹਾਂ ਕੀ ਨਿਕਲਦਾ ਇਹਦਾ ਸਿੱਟਾ, ਕੀ ਨਿਕਲਦਾ। ਇਹਦੇ ਵਿੱਚ ਹੀ ਇੱਕ ਸ਼ਾਨਦਾਰ ਦਾਅ ਫਿਰ ਮਾਰਿਆ jonty ਨੇ।
ਔਰ ਜੌਂਟੀ ਆ ਗਏ ਪਿੱਛੇ ਔਰ ਉਹਨਾਂ ਨੇ ਲੱਕ ਨੂੰ ਜੱਫਾ ਪਾ ਲਿਆ। ਇਸ ਦੇ ਆਧਾਰ ਤੇ, ਪੁਆਇੰਟ ਦੇ ਆਧਾਰ ਤੇ ਕੁਸ਼ਤੀ ਦੇ ਜੇਤੂ ਰਹੇ ਜੌਂਟੀ ਗੁੱਜਰ। ਸੋ ਇਸ ਤੋਂ ਪਿਛਲੀ ਕੁਸ਼ਤੀ ਇਸੇ ਹਫਤੇ ਹੋਈ ਸੀ, ਉਹ ਵੀ ਜੌਂਟੀ ਗੁੱਜਰ ਨੇ ਜਿੱਤੀ ਸੀ ਪੁਆਇੰਟ ਦੇ ਆਧਾਰ ਤੇ, ਇਹ ਵੀ ਜਿੱਤ ਲਈ। ਸੋ ਲਗਾਤਾਰ ਦੋ ਦੋ ਕੁਸ਼ਤੀਆਂ ਦੇ ਵਿੱਚ ਦੋ ਜਿੱਤਾਂ ਜੌਂਟੀ ਗੁੱਜਰ ਦੇ ਨਾਮ ਗਈਆਂ। ਇਸੇ ਕਰ ਇਹ ਦੰਗਲ ਹੁਣ ਰਿਹਾ ਜੌਂਟੀ ਗੁੱਜਰ ਦੇ ਨਾਮ ਔਰ ਸਦਾਮ, ਛੋਟਾ ਸਦਾਮ ਅੱਜ ਦੀ ਕੁਸ਼ਤੀ ਵੀ ਹਾਰ ਗਏ। ਸੋ ਦੋਸਤੋ, ਵਧੀਆ ਲੱਗੀ ਕੁਸ਼ਤੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਬੱਲੇ ਬੱਲੇ ਵਲੌਗ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।